ਜੈ ਮਾਤਾ ਦੀ। ਨਰਾਤੇ ਸ਼ਬਦ ਦਾ ਮਤਲਬ ਹੈ ਨੌ ਰਾਤਾਂ। ਜੀ ਹਾਂ, ਮਾਤਾ ਦੇ ਨੌ ਰੂਪਾਂ ਨੂੰ ਨਰਾਤੇ ਵੀ ਕਿਹਾ ਜਾਂਦਾ ਹੈ। ਇਸ ਵਾਰ ਚੈਤ ਨਰਾਤੇ 30 ਮਾਰਚ ਤੋਂ ਸ਼ੁਰੂ ਹੋ ਰਹੇ ਹਨ। ਮਾਂ ਦੇ ਭਗਤ ਵਰਤਾਂ ਦੀਆਂ ਤਿਆਰੀਆਂ ਵਿੱਚ ਜੁਟ ਗਏ ਹਨ। ਇਹਨਾਂ ਦਿਨਾਂ ਵਿੱਚ ਭਗਤ ਦੇਵੀ ਮਾਂ ਦੀ ਪੂਜਾ ਵਿੱਚ ਲੀਨ ਹੁੰਦੇ ਹਨ। ਤਾਕਤ, ਖੁਸ਼ਹਾਲੀ ਅਤੇ ਸੁਰੱਖਿਆ ਲਈ ਦੇਵੀ ਤੋਂ ਅਸ਼ੀਰਵਾਦ ਮੰਗਦੇ ਹਨ। ਚੈਤ ਨਰਾਤੇ 2025 ਦਾ ਪਹਿਲਾ ਦਿਨ ਦੇਸ਼ ਵਿੱਚ ਵੱਖ-ਵੱਖ ਨਾਵਾਂ ਨਾਲ ਮਨਾਇਆ ਜਾਂਦਾ ਹੈ, ਜਿਵੇਂ ਕਿ ਹਿੰਦੀ ਨਵਾਂ ਸਾਲ, ਗੁੜੀ ਪੜਵਾ ਅਤੇ ਕਿਤੇ ਉਗਾਦੀ ਵੀ ਕਿਹਾ ਜਾਂਦਾ ਹੈ। ਨਰਾਤੇ ਦੇ ਪਹਿਲੇ ਦਿਨ ਸ਼ਰਧਾਲੂ ਆਪਣੇ ਘਰ ਵਿੱਚ ਇੱਕ ਕਲਸ਼ ਸਥਾਪਿਤ ਕਰਦੇ ਹਨ, ਜੋ ਘਰ ਵਿੱਚ 9 ਦਿਨਾਂ ਲਈ ਰੱਖਿਆ ਜਾਂਦਾ ਹੈ। ਨਰਾਤੇ ਦਾ ਇਹ ਤਿਉਹਾਰ maa durga ਦੀ ਪੂਜਾ ਕਰਨ ਦਾ ਸਭ ਤੋਂ ਵਧੀਆ ਅਤੇ ਸ਼ੁਭ ਸਮਾਂ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ maa durga ਨਰਾਤੇ ਦੇ 9 ਦਿਨਾਂ ਲਈ ਧਰਤੀ ਤੇ ਰਹਿੰਦੀ ਹੈ। ਚੈਤ ਨਰਾਤਿਆਂ ਦਾ ਵਿਸ਼ੇਸ਼ ਮਹੱਤਵ ਹੈ ਕਿਉਂਕਿ ਇਹ ਰਾਮ ਨਵਮੀ ਦੇ ਜਸ਼ਨ ਵੱਲ ਨੂੰ ਲੈ ਜਾਂਦੇ ਹਨ, ਜੋ ਕਿ ਭਗਵਾਨ ਰਾਮ ਦਾ ਜਨਮ ਦਾ ਦਿਨ ਹੈ ਤੇ 9ਵੇਂ ਦਿਨ ਪੈਂਦਾ ਹੈ। ਚੈਤ ਨਰਾਤੇ 2025 ਇਸ ਵਾਰ ਸਰਵਰਥ ਸਿੱਧ ਯੋਗ ਵਿੱਚ ਸ਼ੁਰੂ ਹੋ ਰਹੇ ਹਨ। ਇਸ ਸਾਲ ਨਰਾਤੇ ਦੇ ਦਿਨ ਵਿੱਚ ਥੋੜੀ ਜਿਹੀ ਕਮੀ ਆਈ ਹੈ, ਇਸ ਲਈ ਇੱਕ ਦਿਨ ਵਿੱਚ ਦੋ ਵਰਤ ਰੱਖੇ ਜਾਣਗੇ। ਪ੍ਰਤੀਪਦਾ ਤਿਥੀ 29 ਮਾਰਚ ਸ਼ਨੀਵਾਰ ਸ਼ਾਮ 4:28 ਤੇ ਐਤਵਾਰ 30 ਮਾਰਚ ਦੁਪਹਿਰ 12:49 ਵਜੇ ਤੱਕ ਸ਼ੁਰੂ ਹੋ ਰਹੀ ਹੈ। ਚੈਤ ਨਰਾਤੇ 2025 ਕਲਸ਼ ਸਥਾਪਨਾ ਦਾ ਪਹਿਲਾ ਸ਼ੁਭ ਸਮਾਂ ਐਤਵਾਰ 30 ਮਾਰਚ ਨੂੰ ਸਵੇਰੇ 6:13 ਤੇ ਸਵੇਰੇ 10:22 ਵਜੇ ਤੱਕ ਹੋਵੇਗਾ। ਦੂਜਾ ਸ਼ੁਭ ਅਭਿਜੀਤ ਮਹੂਰਤ ਐਤਵਾਰ 30 ਮਾਰਚ ਨੂੰ ਦੁਪਹਿਰ 12:01 ਵਜੇ ਤੋਂ ਦੁਪਹਿਰ 12:50 ਵਜੇ ਤੱਕ ਹੈ। ਚੈਤ ਨਰਾਤੇ 2025 ਦੀਆਂ ਤਾਰੀਖਾਂ ਐਤਵਾਰ 30 ਮਾਰਚ 2025 ਤੋਂ ਐਤਵਾਰ 6 ਅਪ੍ਰੈਲ 2025 ਤੱਕ ਹਨ। ਚੈਤ ਨਰਾਤੇ 2025 ਦੀ ਅਸ਼ਟਮੀ ਤਾਰੀਖ ਸ਼ਨੀਵਾਰ 5 ਅਪ੍ਰੈਲ 2025 ਹੈ। ਆਓ ਜਾਣਦੇ ਹਾਂ ਮਾਤਾ ਦੇ ਪਹਿਲੇ ਰੂਪ Shailputri ਬਾਰੇ। ਨਰਾਤੇ ਦਾ ਪਹਿਲਾ ਦਿਨ ਦੇਵੀ Shailputri ਨੂੰ ਸਮਰਪਿਤ ਹੈ, ਜਿਸ ਦੀ ਇਸ ਦਿਨ ਪੂਜਾ ਕੀਤੀ ਜਾਂਦੀ ਹੈ। ਦੇਵੀ Shailputri ਨੂੰ ਦੇਵੀ ਪਾਰਵਤੀ ਦਾ ਅਵਤਾਰ ਮੰਨਿਆ ਜਾਂਦਾ ਹੈ ਅਤੇ ਦੇਵੀ Shailputri ਕੁਦਰਤ, ਸ਼ਕਤੀ ਅਤੇ ਪਵਿੱਤਰਤਾ ਨੂੰ ਦਰਸਾਉਂਦੀ ਹੈ। ਰਾਜਾ ਹਿਮਾਲਿਆ ਅਤੇ ਪਹਾੜਾਂ ਦੇ ਰਾਜਾ ਮੇਨਾ ਦੀ ਧੀ ਹੋਣ ਕਰਕੇ Shailputri ਮਾਤਾ ਨੂੰ ਹਿਮਾਲਿਆ ਦੀ ਧੀ ਵੀ ਕਿਹਾ ਜਾਂਦਾ ਹੈ। Shailputri ਮਾਤਾ ਹੱਥ ਵਿੱਚ ਇੱਕ ਤ੍ਰਿਸ਼ੂਲ ਅਤੇ ਇੱਕ ਕਮਲ ਧਾਰਨ ਕਰਦੀ ਹੈ। ਮਾਂ Shailputri ਅਧਿਆਤਮਿਕ ਯਾਤਰਾ ਦੀ ਸ਼ੁਰੂਆਤ ਦਾ ਪ੍ਰਤੀਕ ਹੈ ਅਤੇ ਸ਼ਰਧਾਲੂਆਂ ਨੂੰ ਆਪਣੇ ਵਿਚਾਰਾਂ ਅਤੇ ਕੰਮਾਂ ਵਿੱਚ ਸਥਿਰ, ਕੇਂਦਰਿਤ ਅਤੇ ਸ਼ੁੱਧ ਰਹਿਣ ਦੀ ਯਾਦ ਦਿਵਾਉਂਦੀ ਹੈ। ਮਾਂ Shailputri ਦੀ ਸਵਾਰੀ ਨੰਦੀ ਅਤੇ ਬਲਦ ਹਨ। ਨਰਾਤੇ ਦੇ ਹੋਰ ਦਿਨਾਂ ਦੀ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ।